ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਕ ਮਨ ਅੱਲਾ ਦੀ ਜਾਨ ਉਪਰਾਹੁ ਨਿੰਦੈ ਤਿਸ ਦਾ ਬ੍ਰਹਮਤ ਰਹਿ ਇੱਕ ਸ਼ਬਦ ਦੇ ਬਿਗਾਏ ਨਾਮ ਨਦੀ ਅਧਾਰ ਹੈ ਸਿੱਤਿ ਵਿਚੈ ਲੱਗੀਆਂ ਫਿਰੇ ਰਾਮ ਬਿੰਦੈ ਤਿਸ ਦਾ ਬ੍ਰਹਮਤ ਰਹਿ ਏਕ ਸ਼ਬਦ ਲਿਵ ਲਾਏ ਨਾਵ ਨਦੀ ਅਥਾਰੈ ਸਿద్ధి ਪਿਛ ਲੱਗੀਆਂ ਜਰੇ ਜੋ ਹਰ ਜਿਤ ਦੈ ਸਦਾ ਵਸਾਏ ਬਿਨ ਸਤ ਗੁਰ ਨਾਉ ਨ ਪਾਈਐ ਉਜੋ ਕਰੀ ਚਾਰ ਨਾਨਕ ਪੂਰੇ ਭਾਗ ਸਤਿਗੁਰ ਮਿਲੇ ਸੁਖ ਪਾਏ ਜੁਗ ਚਾਰ ਮਹਲਾ ਕੀ ਜਾਨ ਕਿਆ ਗੁਰੂ ਗਿਆ ਮਿਰਦ ਹੈ ਮਨ ਮੁਖ ਕ੍ਰਿਸ਼ਨਾਂ ਭੋਗ ਨਾ ਜਾਏ ਗੁਰਮੁਖ ਸ਼ਬਦੇ ਰੱਤੀਆ ਸੀਤਲ ਹੋਏ ਆਪਾ ਬਗਵਾਏ ਅੰਦਰ ਤ੍ਰਿਪਕ ਸੰਤੋਖਿਆ ਪਿਰ ਭੁੱਖ ਨਾ ਲਗੈ ਆਏ ਨਾਨਕ ਜੀ ਗੁਰਮੁਖ ਕਰੇ ਸੋ ਪ੍ਰਮਾਣ ਹੈ ਜੋ ਨਾਮ ਰਹਿ ਲਿਬ ਲਾਈ ਪਾਉੜੀ ਹੋ ਬਲਿਹਾਰੀ ਤਿੰਨ ਕੌ ਜੋ ਗੁਰਮੁਖ ਸਿਖਾ ਜੋ ਆਰ ਨਾਮ ਧਿਆਏ ਦੇ ਤਿੰਨ ਦਰਸ਼ਨ ਈਕਾ ਸੁਣ ਕੀਰਤਨ ਮਹਾਰਗ ਆਵੇ ਕਿਲ ਵਿਕ੍ਰਿਖਾ ਤਨ ਤਨ ਸੁਹਾਵਾ ਸੋ ਸਰੀਰ ਥਾਨ ਹੈ ਚਿੱਤ ਮੇਲਾ ਗੁਰੁ ਤਰੇ ਵਿਕਖਾ ਅਰ ਨਾਮ ਸਲਾਹੀ ਰੰਗ ਸਿਉ ਸਭ ਕਿਲ ਵਿਕ੍ਰਿਖਾ ਮਾਨ ਹੈ ਜੁਥਾ ਮੇਰਾ ਗੁਰਧਰੇ ਵਿਕਾ ਵਾਹਿਗੁਰੂ ਜੀ ਕਾ ਅਕਾਲ ਸਾ ਵਾਹਿਗੁਰੂ